ਬੜਾ ਤਹਿ ਦਿਲ ਤੋਂ ਧੰਨਵਾਦੀ ਹਾਂ ਪਿੰਡ ਬਾਦੀਆਂ ਨਿਵਾਸੀਆਂ ਦਾ, ਦੋਸਤਾਂ ਮਿੱਤਰਾਂ ਦਾ, ਜਿਨ੍ਹਾਂ ਨੇ ਮੈਨੂੰ ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਵਿਸ਼ਵਾਸ ਮੇਰੇ 'ਤੇ ਕੀਤਾ ਕਿ ਮੈਨੂੰ ਪਿੰਡ ਦਾ ਸਰਪੰਚ ਬਣਾਇਆ, ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ। ਇਹ ਜਿਹੜੀ ਪਿਰਤ ਪਈ ਆ, ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਪਿਰਤ ਇੱਦਾਂ ਹੀ ਪੈਂਦੀ ਰਹੇ। ਬਹੁਤ ਲੰਮੇ ਟਾਈਮ ਤੋਂ ਬਾਅਦ, ਪੈਂਹਠ ਸਾਲ ਤੋਂ ਬਾਅਦ ਇਸ ਵਾਰੀ ਸਾਡੇ ਪਿੰਡ ਵਿੱਚ ਸਰਬਸੰਮਤੀ ਹੋਈ ਹੈ। ਛੇ ਮੈਂਬਰਾਂ ਦੇ ਸਰਬਸੰਮਤੀ ਹੋਈ ਹੈ ਅਤੇ ਇੱਕ ਸਰਪੰਚ ਦੇ ਸਰਬਸੰਮਤੀ ਹੋਈ ਹੈ। ਸੋ ਮੈਂ ਜਿਹੜੇ ਮੇਰੇ ਦੋਸਤਾਂ ਮਿੱਤਰਾਂ ਨੇ, ਜਿਹੜੇ ਮੇਰੇ ਨਿਵਾਸੀਆਂ ਨੇ, ਪਿੰਡ ਨਿਵਾਸੀਆਂ ਨੇ ਜਿਹੜਾ ਵਿਸ਼ਵਾਸ ਦਿਵਾਇਆ, ਮੈਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਕਿਰਪਾ ਕਰੇ, ਮੇਰੇ ਭਰਾ ਮੇਰਾ ਸਾਥ ਦਿੰਦੇ ਰਹਿਣ ਅਤੇ ਮੈਂ ਜਿਹੜਾ ਪਿੰਡ ਦਾ ਵਿਕਾਸ ਆ ਉਹਦੇ ਵਾਸਤੇ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਮਿਹਨਤ ਕਰੂੰਗਾ। ਜਿਹੜਾ ਮੇਰਾ ਪਿੰਡ ਆ, ਇਹ ਮੈਂ ਤਰੱਕੀ ਦੀਆਂ ਲੀਹਾਂ 'ਤੇ, ਜਿਹੜੀ ਮੇਰੇ ਦਿਲ ਦੇ ਵਿੱਚ ਇੱਛਾ ਹੈ ਕਿ ਜਿਹੜਾ ਮੇਰਾ ਪਿੰਡ ਪਛੜ ਚੁੱਕਿਆ ਪਿੰਡ, ਬਹੁਤ ਜ਼ਿਆਦਾ ਇੱਥੇ ਸੁਧਾਰ ਹੋਣ ਵਾਲਾ, ਬਹੁਤ ਜ਼ਿਆਦਾ ਕੰਮ ਹੋਣ ਵਾਲੇ ਆ। ਸੋ ਮੈਂ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਕਰਦਾ ਕਿ ਮੇਰੇ ਪਿੰਡ ਵਾਸੀ ਮੇਰਾ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹਿਣ ਅਤੇ ਮੈਂ ਆਪਣੇ ਪਿੰਡ ਨੂੰ ਉਚਾਈਆਂ 'ਤੇ ਲੈ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਧੰਨਵਾਦੀ ਹਾਂ ਪਿੰਡ ਬਾਦੀਆਂ ਦੇ, ਜਿਨ੍ਹਾਂ ਦੇ ਸਹਿਯੋਗ ਨਾਲ, ਜਿਨ੍ਹਾਂ ਦੀ ਬਦੌਲਤ ਨਾਲ ਅਸੀਂ ਮੈਂਬਰ ਦੀ ਪਦਵੀ 'ਤੇ ਆਏ ਹਾਂ। ਅਸੀਂ ਚੰਗੇ ਕੰਮ ਕਰਾਂਗੇ, ਸਾਨੂੰ ਜੇ ਚੰਗੇ ਕੰਮ ਕਰਾਂਗੇ ਸਾਨੂੰ ਇਹ ਦੁਬਾਰਾ ਫਿਰ ਚੁਣਨਗੇ। ਧੰਨਵਾਦੀ ਹਾਂ।
ਸਾਰੇ ਪਿੰਡ ਦਾ ਮੈਂ ਧੰਨਵਾਦ ਕਰਦਾ ਵਾਂ, ਸਾਰਿਆਂ ਦੀ ਮੈਂ ਸੱਤ ਵਾਰਡ ਦਾ ਵੀ ਕਰਾਂਗਾ, ਸਾਰੇ ਪਿੰਡ ਦਾ ਹੀ ਕਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਦਾ ਅਸੀਂ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਬਹੁਤ ਹੀ ਪਿੰਡ ਦੀ ਸੂਝਵਾਨ, ਪੜ੍ਹੀ ਲਿਖੀ, ਐਕਟਿਵ ਪੰਚਾਇਤ ਚੁਣੀ ਆ। ਪੂਰੇ ਜਾਣੀ ਕਿ ਮਿਹਨਤੀ ਬੰਦੇ ਇਹਨਾਂ ਨੇ ਧਿਆਨ 'ਚ ਲਿਆ ਕੇ ਚੁਣੇ ਆ ਵੀ ਜਿਹੜੇ ਪਿੰਡ ਦੇ ਕੰਮ ਕਰ ਸਕਦੇ ਆ। ਸਾਨੂੰ ਇਹਨਾਂ 'ਤੇ ਬਹੁਤ ਮਾਣ ਆ, ਉਮੀਦ ਵੀ ਆ ਕਿ ਇਹ ਸਾਡੇ ਪਿੰਡ ਦਾ ਬਹੁਤ ਸੁਧਾਰ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਚਾਰ ਨੰਬਰ ਵਾਰਡ ਦੇ ਵਿੱਚ ਮੈਨੂੰ ਸਹਿ ਸੰਮਤੀ ਨਾਲ ਸਾਰਿਆਂ ਨੇ ਬਣਾਇਆ। ਮੈਂ ਬਹੁਤ ਧੰਨਵਾਦ ਕਰਦੀ ਇਹਨਾਂ ਦਾ, ਮੇਰਾ ਬਹੁਤ ਸ਼ੁਕਰਾਨਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਜੋ ਸਾਡੇ ਨਗਰ ਨਿਵਾਸੀਆਂ ਦੀ ਤਮੰਨਾ ਸੀ ਕਿ ਪਿੰਡ ਜਿਹੜਾ ਮੰਨ ਲਓ ਉਹ ਜਿਵੇਂ ਅਸੀਂ ਬਾਹਰ ਜਾਂਦੇ ਹਾਂ, ਆਮ ਪਿੰਡਾਂ 'ਚ ਜਾਂਦੇ ਹਾਂ, ਕਿਉਂਕਿ ਆਖਦੇ ਨੇ ਵੀ ਆਹ ਪਿੰਡ ਬਹੁਤ ਵਧੀਆ ਬਣਿਆ। ਸਾਡਾ ਪਿੰਡ ਪਛੜਾ ਸੀ। ਸਾਡੀ ਹੁਣ ਐਤਕੀ ਮੰਨ ਲਓ ਵੀ ਸਾਨੂੰ ਪੂਰੀ ਉਮੀਦ ਆ ਵੀ ਗੁਰਸਾਹਿਬ ਸ਼ਰਮਾ ਜੀ ਸਰਪੰਚ ਬਣੇ ਆ, ਨੌਜਵਾਨ ਮੁੰਡੇ ਆ, ਠੀਕ ਹੈ ਜੀ। ਸਰਕਾਰ ਵੀ ਇਹਨਾਂ ਦੀ ਆ, ਜਿਹੜੇ ਮੈਂਬਰ ਹੋਰ ਵੀ ਨਾਲ ਸਿਆਣੇ ਮੈਂਬਰ ਵੀ ਹੈਗੇ ਆ, ਬਾਪੂ ਪੂਰਨ ਸਿੰਘ ਮੇਹਟ ਜੀ ਆ, ਮੱਲ ਜੀ ਆ, ਸੇਠ ਜੀ ਆ, ਹੋਰ ਮੈਂਬਰ ਨੌਜਵਾਨ ਕੁਲਵੰਤ ਸਿੰਘ ਆ। ਮੰਨ ਲਓ ਵੀ ਸਾਨੂੰ ਇਹਨਾਂ ਤੇ ਪੂਰੀ ਉਮੀਦ ਆ ਵੀ ਸਾਡੇ ਪਿੰਡ ਦੀਆਂ ਤਰੱਕੀਆਂ ਤੇ ਉਚਾਈਆਂ ਤੇ ਲੈ ਕੇ ਜਾਣਗੇ। ਅਸੀਂ ਸਾਡਾ ਵੀ ਸਹਿਯੋਗ ਬਣਦਾ, ਸਾਡੇ ਨਗ ਇਹ ਨਹੀਂ ਪੰਚਾਇਤ ਦਾ, ਸਾਡੇ ਨਗਰ ਨਿਵਾਸੀਆਂ ਦਾ ਸਹਿਯੋਗ ਬਣਦਾ ਵੀ ਇਹਨਾਂ ਨੂੰ ਅਸੀਂ ਮਗਰੋਂ ਸਹਿਯੋਗ ਦੇਵਾਂਗੇ, ਇਹ ਕੰਮ ਕਰਨਗੇ। ਸਾਰੇ ਪਿੰਡ ਦਾ ਸਹਿਯੋਗ ਆ, ਸਾਡੀ ਇਹੋ ਹੀ ਉਮੀਦ ਆ ਨਗਰ ਦੇ ਅੱਗੇ, ਠੀਕ ਹੈ ਜੀ। ਇਹਨਾਂ ਸਾਰਿਆਂ ਦਾ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।